ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਜੀਵਨ ਦੇ ਉੱਤੇ ਝਾਤ ਪਾਵਾਂਗੇ। ਲੈ ਕੇ ਚੱਲਾਂਗੇ ਤੁਹਾਨੂੰ Narsi bahmani, ਜਿਸ ਨੂੰ ਅੱਜਕੱਲ੍ਹ Narsi ਨਾਮਦੇਵ ਕਿਹਾ ਜਾਂਦਾ ਹੈ, ਅਤੇ ਉਹਨਾਂ ਦੇ ਜੀਵਨ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਘਟਨਾਵਾਂ ਦਾ ਜ਼ਿਕਰ ਇਸ ਵੀਡੀਓ ਦੌਰਾਨ ਕੀਤਾ ਜਾਏਗਾ। ਬਾਬਾ ਨਾਮਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਸਥਾਨਾਂ ਦੀ ਯਾਤਰਾ ਕਰਨ ਦੇ ਵਿੱਚ ਸਾਡਾ ਪਹਿਲਾ ਪੜਾਅ ਹੈ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਬਸਮਤ ਨਗਰ। ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ। ਜਿਸ ਵੇਲੇ ਰਾਜਸਥਾਨ ਤੋਂ ਹੁੰਦੇ ਹੋਏ ਗੁਰੂ ਸਾਹਿਬ ਇਸ ਜਗ੍ਹਾ ਤੇ ਪਹੁੰਚਦੇ ਆ, ਤਾਂ ਇਸ ਜਗ੍ਹਾ ਨੂੰ ਕਾਫੀ ਰਮਣੀਕ ਦੇਖਦਿਆਂ ਹੋਇਆਂ ਉਹਨਾਂ ਨੇ ਇਸ ਜਗ੍ਹਾ ਦੇ ਉੱਤੇ ਡੇਰਾ ਕੀਤਾ ਔਰ ਲਗਭਗ 8 ਦਿਨ ਤੱਕ ਗੁਰੂ ਸਾਹਿਬ ਇੱਥੇ ਸੰਗਤਾਂ ਨੂੰ ਆਪਣੇ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰਦੇ ਰਹੇ। ਜਿਸ ਵੇਲੇ ਅਸੀਂ Narsi bahmani ਨੂੰ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ ਬਾਬਾ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ ਦੀ, ਉਸ ਵੇਲੇ ਰਸਤੇ ਦੇ ਵਿੱਚ ਸੰਗਤਾਂ ਪਹਿਲਾ ਪੜਾਅ ਇਸ ਗੁਰਦੁਆਰਾ ਸਾਹਿਬ ਵਿਖੇ ਕਰਦੀਆਂ ਹਨ। ਇਹ ਹੈ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਦੈਵੀ ਅਤੇ ਨੂਰਾਨੀ ਅਦੁੱਤੀ ਅਦੁੱਤੀ ਸ਼ਖਸੀਅਤ ਦੁਨੀਆ ਦੇ ਇਤਿਹਾਸ ਵਿੱਚ ਸਭ ਤੋਂ ਨਿਰਾਲੀ ਤੇ ਲਾਸਾਨੀ ਹੈ। ਨਿਸ਼ਾਨੀ ਵਜੋਂ ਇਸ ਅਸਥਾਨ ਤੇ ਇਹ ਜੰਗੀ ਵਿਰਸਾ ਪ੍ਰਾਪਤ ਹੋਇਆ ਹੈ ਜੀ। ਬੋਲੇ ਸੋ ਨਿਹਾਲ।
ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਬਸਮਤ ਨਗਰ ਤੋਂ ਲਗਭਗ 1.5 ਘੰਟੇ ਦਾ ਸਫ਼ਰ ਕਰਕੇ ਅਸੀਂ ਪਹੁੰਚਦੇ ਹਾਂ Narsi. ਇਹ Narsi ਪਿੰਡ ਉਹ ਜਗ੍ਹਾ ਹੈ ਜਿਸ ਜਗ੍ਹਾ ਤੇ ਬਾਬਾ ਨਾਮਦੇਵ ਜੀ ਨੂੰ ਉਸ ਵੇਲੇ ਦੇ ਪੰਡਿਤਾਂ ਨੇ ਇਸ ਮੰਦਿਰ ਦੇ ਵਿੱਚੋਂ ਧੱਕੇ ਮਾਰ ਕੇ ਬਾਹਰ ਨਿਕਾਲ ਦਿੱਤਾ ਜੀ, ਜਿਸ ਦਾ ਜ਼ਿਕਰ ਬਾਬਾ ਜੀ ਨੇ ਆਪਣੀ ਬਾਣੀ ਦੇ ਵਿੱਚ ਕੀਤਾ ਹੈ, ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰੋ ਬਾਪ ਬੀਠਲਾ। ਇਸ ਜਗ੍ਹਾ ਤੇ ਬਾਬਾ ਨਾਮਦੇਵ ਜੀ ਦੀ ਚੱਕੀ ਦੇ ਦਰਸ਼ਨ ਕਰਦੀਆਂ ਹਨ ਸੰਗਤਾਂ, ਤੇ ਇਹ ਰਿਵਾਜ਼ ਬਣਿਆ ਹੋਇਆ ਕਿ ਜਿਹੜਾ ਵੀ ਇਸ ਚੱਕੀ ਦੇ ਦਰਸ਼ਨ ਕਰਦਾ, ਉਹ ਇਸ ਦਾ ਇੱਕ ਚੱਕਰ ਘੁਮਾ ਕੇ ਇੱਥੋਂ ਨਿਕਲਦਾ ਹੈ। ਮੱਥਾ ਟੇਕਦਿਆਂ ਹੋਇਆਂ ਇੱਕ ਚੱਕਰ ਘੁਮਾਉਣ ਦਾ ਮੌਕਾ ਮੈਨੂੰ ਵੀ ਮਿਲਿਆ। ਸੋ ਇਹ ਬਾਬਾ ਨਾਮਦੇਵ ਜੀ ਦੀ ਚੱਕੀ ਹੈ, ਜਿਸ ਨੂੰ ਘੁਮਾਉਣਾ ਸੰਗਤਾਂ ਆਪਣਾ ਪਿਆਰ ਸਮਝਦੀਆਂ ਹਨ ਬਾਬਾ ਨਾਮਦੇਵ ਜੀ ਦੇ ਪ੍ਰਤੀ। ਇਹ ਹੈ ਬਾਬਾ ਨਾਮਦੇਵ ਜੀ ਦੀ ਖੜਾਂ, ਜਿਸ ਨੂੰ ਉਹਨਾਂ ਦੇ ਪੈਰਾਂ ਦੀ ਛੋਹ ਪ੍ਰਾਪਤ ਹੈ, ਪਰ ਅੱਜ ਇਸ ਦੀ ਵਰਤੋਂ ਜਿਹੜੀ ਹੈ ਉਹ ਆਮਦਨ ਪੈਦਾ ਕਰਨ ਵਾਸਤੇ ਲੋਕਾਂ ਦੇ ਸਿਰ ਨੂੰ ਲਗਾ ਕੇ ਇੱਥੋਂ ਪੈਸੇ ਉਗਰਾਏ ਜਾਂਦੇ ਆ। ਇਹ ਹੈ ਬਾਬਾ ਜੀ ਦੇ ਨਾਲ ਸੰਬੰਧਿਤ ਜਿਹੜਾ ਮੰਦਿਰ ਹੈ, ਉਸ ਦੇ ਬਾਹਰ-ਬਾਹਰ ਬਣਿਆ ਹੋਇਆ ਸਰੋਵਰ। ਔਰ ਹੇਠਾਂ ਨੂੰ ਉਤਰਦੀਆਂ ਹੋਈਆਂ ਪੌੜੀਆਂ।
ਧਰਮ ਦੇ ਨਾਂ ਤੇ ਇਸ ਤਰ੍ਹਾਂ ਕਾਫੀ ਸਾਰਾ ਪਖੰਡ ਜਿਹੜਾ ਉਹ ਐਡ ਕਰ ਦਿੱਤਾ ਗਿਆ ਹੈ। ਪੈਸੇ ਐਂਠਣ ਵਾਸਤੇ ਹਰ ਬੰਦੇ ਦੇ ਮੱਥੇ ਦੇ ਉੱਤੇ ਤਿਲਕ ਲਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜ਼ਬਰਦਸਤੀ ਰੋਕ ਕੇ। ਸੋ ਇਹ ਠੀਕ ਨਹੀਂ ਹੈ। ਔਰ ਉਸੇ ਤਰ੍ਹਾਂ ਹੀ ਸਾਡੀ ਜਿਹੜੀ ਸੰਗਤ ਹੈ, ਇਸ ਨੂੰ ਵੀ ਸਾਵਧਾਨ ਹੋਣ ਦੀ ਲੋੜ ਹੈ ਕਿ ਇਸ ਤਰ੍ਹਾਂ ਨਾਲ ਜਿਹੜੇ ਵਹਿਮ ਭਰਮ ਫੈਲਾਏ ਜਾ ਰਹੇ ਆ, ਇਹ ਬਾਬਾ ਨਾਮਦੇਵ ਜੀ ਦੀ ਸੋਚ ਔਰ ਥਿਊਰੀ ਤੋਂ ਬਿਲਕੁਲ ਉਲਟ ਹੈ, ਗੁਰਬਾਣੀ ਦੇ ਆਸ਼ੇ ਤੋਂ ਬਿਲਕੁਲ ਹੀ ਉਲਟ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਕਾਰਜਕ੍ਰਮ ਹੋ ਰਹੇ, ਇਹਨਾਂ ਨੂੰ ਅਵੋਇਡ ਕਰਨਾ ਚਾਹੀਦਾ ਔਰ ਇਸ ਦਾ ਵਿਰੋਧ ਵੀ ਕੁਛ ਹੱਦ ਤੱਕ ਕਰਨਾ ਚਾਹੀਦਾ ਹੈ। ਇਹ ਹੈ ਉਹ ਮੰਦਰ ਜਿਸ ਵਿੱਚੋਂ ਬਾਬਾ ਨਾਮਦੇਵ ਜੀ ਨੂੰ ਬਾਹਰ ਕੱਢਿਆ ਗਿਆ ਸੀ। ਇਸ ਮੰਦਰ ਦੇ ਅੰਦਰੋਂ ਦਰਸ਼ਨ ਕਰਵਾ ਰਿਹਾ ਹਾਂ ਕੈਮਰੇ ਦੇ ਨਾਲ ਦੂਰੋਂ ਖਿੱਚ ਕੇ, ਕਿਉਂਕਿ ਵੀਡੀਓਗ੍ਰਾਫੀ ਆਮ ਤੌਰ ਤੇ ਮੰਦਰਾਂ ਦੇ ਵਿੱਚ ਅਲਾਉਡ ਨਹੀਂ ਹੁੰਦੀ। ਇਸ ਤੋਂ ਬਾਅਦ ਲੈ ਕੇ ਚੱਲਦੇ ਹਾਂ ਤੁਹਾਨੂੰ ਬਾਬਾ ਨਾਮਦੇਵ ਜੀ ਦੇ ਅਸਲੀ ਮੰਦਰ। ਇਹ ਹੈ ਬਾਬਾ ਨਾਮਦੇਵ ਜੀ ਦਾ ਮੰਦਰ ਔਰ ਇਹ ਉਹਨਾਂ ਦੀ ਮੂਰਤੀ ਹੈ। ਜੋ ਵੱਡਾ ਮੰਦਰ ਹੈ, ਸ਼ਿਵ ਜੀ ਮੰਦਰ ਹੈ, ਉਸ ਦੀ ਬੈਕ ਸਾਈਡ ਦੇ ਉੱਤੇ ਜਿਸ ਜਗ੍ਹਾ ਤੇ ਪ੍ਰਮਾਤਮਾ ਦੀ ਭਗਤੀ ਵਾਸਤੇ ਬਾਬਾ ਨਾਮਦੇਵ ਜੀ ਇਸ ਜਗ੍ਹਾ ਤੇ ਆਏ ਔਰ ਉਹਨਾਂ ਦੀ ਯਾਦ ਵਿੱਚ ਅੱਜ ਵੀ ਇਹ ਛੋਟਾ ਜਿਹਾ ਮੰਦਰ ਬਣਿਆ ਹੋਇਆ ਹੈ। ਵੱਡੇ ਮੰਦਰ ਦੇ ਮੁਕਾਬਲੇ ਆਕਾਰ ਵਿੱਚ ਬੇਸ਼ੱਕ ਬਹੁਤ ਛੋਟਾ ਹੈ, ਲੇਕਿਨ Bhagat namdev ji ਦਾ ਨਾਮ ਸੰਗਤਾਂ ਦੇ ਲਈ ਹਮੇਸ਼ਾ ਹੀ, ਖਾਸ ਕਰਕੇ ਸਿੱਖ ਸੰਗਤਾਂ ਦੇ ਲਈ ਬਹੁਤ ਹੀ ਆਦਰਯੋਗ ਰਹੇਗਾ ਹਮੇਸ਼ਾ ਲਈ। ਇਸ ਮੰਦਰ ਵਿੱਚੋਂ Bhagat namdev ji ਨੂੰ ਬਾਹਰ ਕੱਢਿਆ ਗਿਆ ਸੀ, ਜਦੋਂ ਉਹਨਾਂ ਨੇ ਬੋਲਿਆ ਸ਼ਬਦ "ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰੋ ਬਾਪ ਬੀਠਲਾ", ਔਰ ਇਸ ਜਗ੍ਹਾ ਦੇ ਉੱਤੇ ਆ ਕੇ ਪਿੱਛੇ ਬੈਠ ਗਏ। ਔਰ ਅੱਜ ਵੀ ਇਹ ਮੰਦਰ ਬਾਬਾ ਨਾਮਦੇਵ ਜੀ ਦਾ ਛੋਟਾ ਜਿਹਾ ਮੰਦਰ ਹੈ, ਉਹਨਾਂ ਦੀ ਯਾਦਗਾਰ ਦੇ ਵਿੱਚ ਬਣਾਇਆ ਹੋਇਆ ਹੈ, ਵੱਡੇ ਮੰਦਰ ਦੀ ਬਿਲਕੁਲ ਬੈਕ ਸਾਈਡ ਤੇ। ਇਹ ਪਿੰਡ ਹੈ ਜੀ Narsi ਨਾਮਦੇਵ। ਇਹ ਸਾਰੀ ਸੰਗਤ ਜਿਹੜੀ ਜਾ ਰਹੀ ਹੈ, ਬਾਬਾ ਨਾਮਦੇਵ ਜੀ ਦੇ ਜਨਮ ਸਥਾਨ, ਯਾਨੀ ਉਹਨਾਂ ਦੇ ਘਰ ਨੂੰ ਦੇਖਣ ਵਾਸਤੇ ਜਾ ਰਹੀ ਹੈ। ਇਹ ਅੱਜ ਦਾ ਤੀਸਰਾ ਸਟਾਪੇਜ ਹੁੰਦਾ ਹੈ। ਮਹਾਰਾਸ਼ਟਰ ਦੇ Narsi ਨਾਮਦੇਵ ਪਿੰਡ ਦੇ ਬਿਲਕੁਲ ਵਿਚਕਾਰ ਹੈ ਬਾਬਾ ਨਾਮਦੇਵ ਜੀ ਦਾ ਘਰ। ਬਹੁਤ ਲੰਬੇ ਸਮੇਂ ਤੋਂ ਤਾਂਘ ਸੀ ਭਗਤ ਸ਼੍ਰੋਮਣੀ ਬਾਬਾ ਨਾਮਦੇਵ ਜੀ ਦੇ ਨਾਲ ਸੰਬੰਧਿਤ ਇਸ ਸਥਾਨ ਨੂੰ ਦੇਖਣ ਦੀ, ਸੋ ਅੱਜ ਇੱਛਾ ਪੂਰੀ ਹੋ ਰਹੀ ਹੈ। ਆਓ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ ਬਾਬਾ ਜੀ ਦੇ ਘਰ ਦੇ। ਇਹ ਵਿਚਕਾਰ ਜੋ ਤੁਸੀਂ ਦੇਖ ਰਹੇ ਹੋ ਲਾਲ ਚਾਦਰ ਦੇ ਨਾਲ ਢਕਿਆ ਹੋਇਆ, ਇਹ ਬਾਬਾ ਜੀ ਦਾ ਪੁਰਾਣਾ ਘਰ ਹੈ। ਘਰ ਦੀ ਪਰਿਕਰਮਾ ਕਰਨ ਤੋਂ ਬਾਅਦ ਤੁਸੀਂ ਸੰਗਤ ਵਿੱਚ ਬੈਠ ਜਾਂਦੇ ਹੋ ਤੇ ਬਾਬਾ ਜੀ ਇਸ ਘਰ ਦੇ ਇਤਿਹਾਸ ਨੂੰ ਸੰਗਤਾਂ ਨੂੰ ਸੁਣਾਉਂਦੇ ਹਨ ਅਤੇ ਦੱਸਦੇ ਹਨ ਕਿ Bhagat namdev ji ਨੇ ਇਸ ਛੋਟੀ ਜਿਹੀ ਕੋਠੜੀ ਦੇ ਅੰਦਰ ਜਨਮ ਲਿਆ, ਉਸ ਵੇਲੇ ਦੇ ਹਾਲਾਤ ਕਿਸ ਪ੍ਰਕਾਰ ਦੇ ਸਨ। ਇਸ ਛੋਟੇ ਜਿਹੇ ਘਰ ਦੇ ਅੰਦਰ ਤੁਸੀਂ ਜਾ ਕੇ ਦੇਖ ਸਕਦੇ ਹੋ, ਇੱਕ ਗਲੀ ਦੀ ਤਰ੍ਹਾਂ ਥੋੜ੍ਹਾ ਜਿਹਾ ਭੀੜਾ ਜਿਹਾ ਸਥਾਨ ਹੈ, ਜਿਸ ਦੇ ਅੰਦਰ ਬਾਬਾ ਜੀ ਦੀ ਮੂਰਤੀ ਰੱਖੀ ਹੋਈ ਹੈ। ਇੱਕ ਸਾਈਡ ਤੋਂ ਅੰਦਰ ਜਾਣ ਤੇ ਦੂਸਰੀ ਸਾਈਡ ਤੋਂ ਬਾਹਰ ਨਿਕਲਣ ਦਾ ਰਸਤਾ ਹੈ।
ਬਾਬਾ ਜੀ ਦੇ ਦੱਸਣ ਮੁਤਾਬਕ ਇਹ ਜੋ ਕੋਠਾ ਹੈ, ਇਹ ਬਾਬਾ ਜੀ ਦਾ ਜਨਮ ਸਥਾਨ ਹੈ। ਇਸ ਛੋਟੇ ਜਿਹੇ ਮਕਾਨ ਦੇ ਅੰਦਰ ਬਾਬਾ ਜੀ ਦਾ ਜਨਮ ਹੋਇਆ ਔਰ ਇਹ ਪੁਰਾਣੀ ਇਮਾਰਤ ਸੰਭਾਲ ਕੇ ਰੱਖੀ ਹੋਈ ਹੈ। ਇਸ ਨੂੰ ਬੇਸ਼ੱਕ ਬਾਹਰੋਂ ਸੀਮੈਂਟਡ ਕਰ ਦਿੱਤਾ, ਪਰ ਅੰਦਰ ਤੋਂ ਇਸ ਨੂੰ ਉੱਦਾਂ ਹੀ ਰੱਖਿਆ ਗਿਆ ਹੈ। ਇਹ ਹੈ ਇਸ ਤੋਂ ਬਾਹਰ ਨਿਕਲਣ ਦਾ ਰਸਤਾ। ਇਹ ਦਰਵਾਜ਼ਾ ਜਿਹੜਾ ਹੈ, ਇਹ ਵੀ ਪੁਰਾਣਾ ਹੀ ਹੈ ਦਰਵਾਜ਼ਾ, ਜੋ ਉਹਨਾਂ ਦੇ ਉਸ ਵੇਲੇ ਲੱਗਿਆ ਹੋਇਆ ਸੀ, ਉਹਨੂੰ ਹੀ ਕੱਟ ਕੇ ਛੋਟਾ ਕਰਕੇ ਲਗਾਇਆ ਗਿਆ ਹੈ। ਬਾਬਾ ਨਾਮਦੇਵ ਜੀ ਦੇ ਜਨਮ ਸਥਾਨ ਤੋਂ ਕੁਛ ਹੀ ਦੂਰੀ ਦੇ ਉੱਤੇ ਬਣਿਆ ਹੋਇਆ ਹੈ ਇੱਕ ਬਹੁਤ ਵੱਡਾ ਤੇ ਵਿਸ਼ਾਲ ਮੰਦਰ, ਜੋ ਬਾਬਾ ਨਾਮਦੇਵ ਜੀ ਦੇ ਤਪ ਸਥਾਨ ਦੇ ਨਾਲ ਫੇਮਸ ਹੈ। ਮੰਦਰ ਕਾਫੀ ਖੂਬਸੂਰਤ ਹੈ ਔਰ ਜੋ ਇਮਾਰਤ ਸਾਜੀ ਹੈ ਕਲਾ, ਉਹ ਤਾਂ ਦੇਖਣ ਵਾਲੀ ਹੈ, ਬਹੁਤ ਖੂਬਸੂਰਤ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਮੰਦਰ ਬਹੁਤ ਹੀ ਖੂਬਸੂਰਤ ਹੈ, ਪਰ ਜਦੋਂ ਅਸੀਂ Bhagat namdev ji ਦੀ ਮੂਰਤੀ ਲੱਗੀ ਦੇਖਦੇ ਹਾਂ ਤਾਂ ਉਹਨਾਂ ਦੀ ਬਾਣੀ ਵੱਲ ਸਾਡਾ ਧਿਆਨ ਜਾਂਦਾ ਹੈ, ਜਿੱਥੇ ਉਹ ਲਿਖਦੇ ਹੈ ਕਿ ਪਾਖਾਨ ਗੜ੍ਹ ਕੇ ਮੂਰਤ ਕੀਨੀ ਦੇ ਕੈ ਛਾਤੀ ਪਾਉ, ਜੇ ਇਹ ਮੂਰਤ ਸਾਚੀ ਹੈ ਤਾਂ ਗੜਨਹਾਰੇ ਖਾਓ। ਬਾਬਾ ਜੀ ਨੇ ਸਾਰੀ ਉਮਰ ਮੂਰਤੀ ਪੂਜਾ ਦਾ ਵਿਰੋਧ ਕੀਤਾ ਹੈ। ਹੈਰਾਨੀ ਦੀ ਗੱਲ ਹੈ ਕਿ ਉਹਨਾਂ ਦੀਆਂ ਮੂਰਤੀਆਂ ਨੂੰ ਹੀ ਮੰਦਰ ਦੇ ਵਿੱਚ ਸਜਾ ਕੇ ਅੱਜ ਉਹਨਾਂ ਦੀ ਪੂਜਾ ਕੀਤੀ ਜਾ ਰਹੀ ਹੈ। ਬਾਬਾ ਨਾਮਦੇਵ ਜੀ ਦੇ ਨਾਲ ਜੀਵਨ ਨਾਲ ਸੰਬੰਧਿਤ ਤੀਰਥ ਸਥਾਨਾਂ ਦੀ ਯਾਤਰਾ ਅੱਜ ਹੋ ਰਹੀ ਹੈ ਤੇ ਇਹ ਹੈ ਉਹਨਾਂ ਦੇ ਯਾਦਗਾਰ ਦੇ ਵਿੱਚ ਬਣਾਇਆ ਹੋਇਆ ਗੁਰਦੁਆਰਾ ਸਾਹਿਬ। ਇਹ ਮੈਨੂੰ ਲੱਗਦਾ ਹੈ ਕਿ Hajoor sahib ਦੀ ਕਮੇਟੀ ਦੇ ਅੰਡਰ ਹੋਏਗਾ, ਕਿਉਂਕਿ ਇਹਦਾ ਰੱਖ ਰਖਾਵ ਔਰ ਜਿਹੜੀ ਬਿਲਡਿੰਗ ਹੈ ਉਹ ਬਹੁਤ ਹੀ ਖੂਬਸੂਰਤ ਹੈ। ਇੱਥੇ ਲੰਗਰ ਦਾ ਖੁੱਲ੍ਹਾ ਪ੍ਰਬੰਧ ਹੈ, ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ ਔਰ ਚਾਰ ਚੁਫੇਰਾ ਵੀ ਬਹੁਤ ਖੁੱਲ੍ਹਾ ਹੈ। ਸੋ ਅੱਜ ਬਾਬਾ ਨਾਮਦੇਵ ਜੀ ਦੀ ਯਾਦ ਦੇ ਵਿੱਚ ਉਹਨਾਂ ਦੀਆਂ ਯਾਦਗਾਰਾਂ ਦਾ ਭ੍ਰਮਣ ਕਰਦਿਆਂ ਹੋਇਆਂ ਇੱਥੇ ਪਹੁੰਚੇ ਹਾਂ। ਗੁਰਦੁਆਰਾ ਸਾਹਿਬ ਦਾ ਨਾਮ ਰੱਖਿਆ ਦਰਬਾਰ ਸਾਹਿਬ ਗੁਰਦੁਆਰਾ ਜਨਮ ਸਥਾਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ, Narsi namdev. ਬੇਸ਼ੱਕ ਉਹਨਾਂ ਦਾ ਜਨਮ ਸਥਾਨ ਆਪਾਂ ਪਹਿਲਾਂ ਦੇਖ ਆਏ ਹਾਂ, ਪਰ ਇਹ ਉਹਨਾਂ ਦੇ ਜਨਮ ਸਥਾਨ ਦੀ ਯਾਦ ਵਿੱਚ ਬਣਿਆ ਹੋਇਆ ਗੁਰਦੁਆਰਾ ਸਾਹਿਬ ਹੈ। ਅੰਦਰ ਮਹਾਰਾਜ ਦਾ ਪ੍ਰਕਾਸ਼ ਹੈ।
ਗੁਰੂ ਦਾ ਆਪਾਂ ਹੁਕਮ ਮੰਨਦੇ ਆ ਨਾ, ਸਾਡਾ ਜੀਵਨ ਬਣ ਜਾਂਦਾ ਹੈ। ਜਿਹੜੇ ਬੱਚੇ ਘਰ ਦੇ ਵਿੱਚ ਮਾਂ ਬਾਪ ਦਾ ਹੁਕਮ ਮੰਨਦੇ ਨੇ, ਉਹ ਬੱਚਿਆਂ ਨੂੰ ਕਿਤੇ ਘਾਟ ਹੈ ਜੀ ਕਿਸੇ ਗੱਲ? ਜਿਹੜੀ ਬਾਪ ਦੇ ਮਾਂ ਕੋਲੋਂ ਵੀ ਕੋਈ ਨਾ ਚੀਜ਼ ਪ੍ਰਾਪਤ ਹੋਵੇ, ਉਹ ਫਿਰ ਇੱਥੇ ਅਰਦਾਸਾਂ ਹੁੰਦੀਆਂ ਨੇ, ਫਿਰ ਜੋ ਮੰਗੈ ਠਾਕੁਰ ਆਪਣੇ ਤੇ ਸੋਈ।
ਗੁਰਦੁਆਰਾ ਸਾਹਿਬ ਦੇ ਅੰਦਰ ਬਾਬਾ ਨਾਮਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਕੁਝ ਤਸਵੀਰਾਂ, ਜਿਵੇਂ ਉਹਨਾਂ ਨੂੰ ਹਾਥੀ ਦੇ ਅੱਗੇ ਸੁੱਟਣ ਦੀ ਘਟਨਾ ਅਤੇ ਇਸ ਤਰ੍ਹਾਂ ਉਹਨਾਂ ਦੇ ਜੀਵਨ ਦੇ ਨਾਲ ਕੁਝ ਹੋਰ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਇੱਥੇ ਰੱਖ ਕੇ ਦਰਸ਼ਨ ਕਰਵਾਏ ਜਾਂਦੇ ਆ, ਜਿਨ੍ਹਾਂ ਦੇ ਵਿੱਚ ਬਾਬਾ ਜੀ ਦੀ ਪਹਿਨੀ ਹੋਈ ਖੜਾਂ ਜਿਹੜੀ ਹੈ ਉਹ ਵੀ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਦੇਖ ਸਕਦੇ ਹੋ। ਇਹ ਹੈ ਬਾਬਾ ਜੀ ਨਾਮਦੇਵ ਜੀ ਦੀ ਖੜਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।